ਅੱਜ ਆਪਾਂ ਗੱਲ ਕਰਨੀ ਹੈ ਐਮਐਲਏ ਬਲਕਾਰ ਸਿੰਘ ਸਿੱਧੂ ਤੇ ਉਹਦੇ ਤੇ ਗੱਲ ਕਰਨੀ ਹੈ ਛੋਟੀ ਜੀ ਗੱਲ ਕਰਾਂਗੇ ਤੇ ਬੇਨਤੀਆਂ ਕਰਾਂਗੇ ਕੁਸ਼ ਕੁਲਤਾਰ ਸਿੰਘ ਸੰਧਵਾ ਜੀ ਜਿਹੜੇ ਸਾਡੇ ਮਾਨਯੋਗ ਸਪੀਕਰ ਸਤਿਕਾਰਯੋਗ ਸਪੀਕਰ ਹੈ ਮੇਰੇ ਹਲਕੇ ਨੂੰ ਸੰਬੰਧਤ ਐਮਐਲਏ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕੁਲਤਾਰ ਸਿੰਘ ਜੀ ਤੁਹਾਨੂੰ ਥੋੜਾ ਜਿਹਾ ਯਾਦ ਕਰਾ ਦਈਏ ਪਿਛਲੇ ਸਾਲ ਤੁਹਾਡੇ ਭਰਾ ਦੇ ਨਾਲ ਜਿਹੜੇ ਕਿ ਐਡਵੋਕੇਟ ਸਾਹਿਬ ਹੈ ਉਹਨਾਂ ਦੇ ਨਾਲ ਇੱਕ ਹੌਲਦਾਰ ਦੀ ਮੋੜ ਸਿੰਘ ਦੀ ਇੱਕ ਰਿਕਾਰਡਿੰਗ ਵਾਇਰਲ ਹੋਈ ਸੀ ਜਿਹਦੇ ਵਿੱਚ ਤੁਹਾਡਾ ਬ੍ਰਦਰ ਇਹ ਗੱਲ ਕਹਿ ਰਿਹਾ ਸੀ ਕਿ ਮੇਰਾ ਕੋ ਕੰਮ ਨਹੀਂ ਕਰਦਾ ਤੇ ਉਹਦੇ ਵਿੱਚ ਧਮਕੀਆਂ ਵੀ ਦੇ ਰਿਹਾ ਸੀ ਮਾਵਾ ਭੈਣਾਂ ਦੀਆਂ ਵੀ ਗੱਲਾਂ ਕੱਢ ਰਹੀਆਂ ਸੀ ਤੇ ਉਹ ਹੌਲਦਾਰ ਨੂੰ ਤੁਸੀਂ ਬਦਲੀ ਵੀ ਕਰਤੀ ਸੀ ਪਰ ਗਲਤੀ ਤੁਹਾਡੇ ਬ੍ਰਦਰ ਦੀ ਸੀ ਉਸ ਮਸਲੇ ਨੂੰ ਤੁਸੀਂ ਕੀ ਕੀਤਾ ਸੀ ਕਿ ਵਿਧਾਨ ਸਭਾ ਦੋਦੋ ਸੈਸ਼ਨ ਚੱਲਦਾ ਸੀ ਤੇ ਤੁਸੀਂ ਇੱਕ ਛੋਟੇ ਜਿਹੇ ਮਸਲੇ ਨੂੰ ਇੱਕ ਹੌਲਦਾਰ ਤੇ ਤੋਂ ਕਿੱਡਾ ਕ ਹੌਲਦਾਰ ਤੱਕ ਕਿੱਡਾ ਕ ਬਦਲਾਇਆ ਇੱਕ ਔਰਿੰਗਾ ਉਹ ਉਸ ਮਸਲੇ ਨੂੰ ਤੁਸੀਂ ਸੈਸ਼ਨ ਦੇ ਵਿੱਚ ਮਸਲਾ ਠਾਪਾ ਸੀ ਉਧਾਨ ਸਭਾ ਦੇ ਵਿੱਚ ਤੇ ਤੁਸੀਂ ਕੁਐਸਚਨ ਕੀਤਾ ਸੀ ਕੁਮਰ ਵਿਜੇ ਪ੍ਰਤਾਪ ਜੀ ਨੂੰ ਤੇ ਉਹਨਾਂ ਨੇ ਫਿਰ ਜਵਾਬ ਦਿੱਤਾ ਸੀ ਤੁਹਾਨੂੰ ਪਤਾ ਕੀ ਜਵਾਬ ਦਿੱਤਾ ਸੀ ਇਸ ਦੀ ਖੰਡਕ ਦੇ ਵਿੱਚ ਤੁਸੀਂ ਉਹ ਹੌਲਦਾਰ ਤੇ ਪਰਚਾ ਦਰਜ ਕੀਤਾ 5-6 ਸਾਲ ਪ੍ਰਾਣੀ ਕੋਈ ਗੱਲ ਨੂੰ ਲੈ ਕੇ ਤੁਸੀਂ ਐਫੀਡਵਿਟ ਲੈ ਕੇ ਪਰਚਾ ਦਰਜ ਕੀਤਾ ਕੀਤਾ ਸੀ ਨਾ ਤੁਸੀਂ ਕੁਐਸਚਨ ਜਿਹੜਾ ਠਾਉਣ ਵਾਲਾ ਉਹ ਤਾਂ ਸੈਸ਼ਨ ਚ ਠਾਉਂਦੇ ਨਹੀਂ ਤੇ ਇੱਕ ਛੋਟੇ ਜਿਹੇ ਹਾਲਦਾਰ ਦਾ ਤੁਸੀਂ ਕੁਐਸਚਨ ਸੈਸ਼ਨ ਦੇ ਵਿੱਚ ਲੈ ਕੇ ਸੀ ਤੇ ਕਾਰਵਾਈ ਦੀ ਮੰਗ ਕੀਤੀ ਸੀ ਤੇ ਕਾਰਵਾਈ ਵੀ ਹੋ ਗਈ ਸੀ ਹੁਣ ਤੁਹਾਨੂੰ ਕੁਐਸਚਨ ਕਰਦੇ ਹਾਂ ਅਸੀਂ ਕਿ ਤੁਹਾਡੀ ਕਾਸਟ ਨੂੰ ਰਾਮ ਗੜੀਆਂ ਸਾਰੀ ਕਾਸਟ ਪੰਜਾਬ ਦੀ ਕਾਸਟ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਗੁੱਲੀ ਘੜ ਤੇ ਸ਼ਾ ਇਹੋ ਜੀਆਂ ਗੱਲਾਂ ਕਰ ਗਿਆ ਉਹ ਬਲਕਾਰ ਸਿੰਘ ਸਿੱਧੂ ਉਹਦੇ ਤੇ ਹੁਣ ਸੈਸ਼ਨ ਵੀ ਚੱਲ ਰਿਹਾ ਕੀ ਸੈਸ਼ਨ ਦੇ ਵਿੱਚ ਤੁਸੀਂ ਇੱਕ ਕੁਐਸਚਨ ਰੱਖੋਗੇ ਕਿ ਸੜਾ ਤਜ਼ਾਰ ਬਲਕਾਰ ਸਿੰਘ ਸਿੱਧੂ ਹੈ ਐਮ ਐਲ ਏ ਉਹਨੇ ਸਾਡੀ ਸਾਰੀ ਰਾਮਗੜੀਆ ਬਰਾਦਰੀ ਨੂੰ ਟਾਰਗੇਟ ਕੀਤਾ ਤੇ ਜਾਤ ਪਰਖੀ ਆ ਉਸ ਬੰਦੇ ਨੇ ਕੀ ਕਾਰਵਾਈ ਕਰੋਗੇ ਕੀ ਕੁਐਸਚਨ ਤੁਸੀਂ ਠਾਉਗੇ ਹੁਣ ਸੈਸ਼ਨ ਦੇ ਵਿੱਚ ਕਿ ਭਈ ਇਹ ਬਲਕਾਰ ਸਿੰਘ ਸਿੱਧੂ ਤੇ ਪਰਚਾ ਹੋਣਾ ਚਾਹੀਦਾ ਕੀ ਠਾਉਂਗੇ ਕੀ ਇਹਨੂੰ ਸਸਪੈਂਡ ਕਰਨਾ ਚਾਹੀਦਾ ਪਰ ਨਹੀਂ ਠਾਉਦੇ ਕਿਉਂਕਿ ਉਹ ਤੁਹਾਡਾ ਮਸਲਾ ਇਹ ਬੁਜ਼ਾਰਤ ਦਾ ਮਸਲਾ ਹੈ ਤੁਹਾਡਾ ਸਰਕਾਰ ਦਾ ਮਸਲਾ ਤੁਸੀਂ ਨਹੀਂ ਬੋਲਣਾ ਤੁਸੀਂ ਸਾਰੀ ਰਾਮਗੜੀਆਂ ਬਾਰਾਦਰੀ ਨੂੰ ਟਾਰਗੇਟ ਕਰਾਤਾ ਇੱਕ ਐਮਐਲਏ ਤੋਂ ਤੇ ਪਰ ਤੁਸੀਂ ਅਜੇ ਤੱਕ ਮੂੰਹ ਵੀ ਨਹੀਂ ਖੋਲਿਆ ਹੁਣ ਦੱਸੋ ਕੁਐਸਚਨ ਕਰੋਗੇ ਕਿ ਨਹੀਂ ਕਰੋ ਕੁਐਸਚਨ ਸੈਸ਼ਨ ਚੱਲੀ ਜਾਂਦਾ ਹੈ ਵੇਖਦੇ ਤੁਸੀਂ ਕਰਦੇ ਕਿ ਨਹੀਂ ਕਰਦੇ ਜੇਕਰ ਤੁਸੀਂ ਕੁਐਸਚਨ ਨਹੀਂ ਕਰਦੇ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਪੂਰਾ ਕਲੀਅਰ ਹੋ ਗਿਆ ਕਿ ਪੰਜਾਬ ਦੀ ਸਰਕਾਰ ਦੇ ਵਿੱਚ ਆਪਸ ਵਿੱਚ ਐਮਐਲਏਆਂ ਦਾ ਕੋਈ ਗਠਬੰਧ ਨਹੀਂ ਹੈ ਆਪੋ ਆਪਣਾ ਢੋਲ ਕੀ ਵਜਾਈ ਜਾਂਦੇ ਆਪੋ ਆਪਣੀ ਬੰਦਰੀ ਵਜਾਈ ਜਾਂਦੇ ਆ ਜਿਆਦਾ ਤਾਂ ਦਿੱਲੀ ਦੇ ਅੰਦਰ ਤੁਸੀਂ ਚੱਲ ਰਹੇ ਹੋ ਇਸ ਤਰ੍ਹਾਂ ਦੇ ਪ੍ਰੈਸ਼ਰ ਚੱਲ ਰਹੇ ਇੱਕ ਐਮਐਲਏ ਦੇ ਹਲਕੇ ਦੇ ਵਿੱਚ ਜੇਕਰ ਕਿਸੇ ਲੇਡੀ ਸੁਰੱਖਿਅਤ ਨਹੀਂ ਉਹਦੀ ਐਮਐਲਏ ਦੀ ਮਾਨਸਿਕਤਾ ਵੇਖੋ ਲੇਡੀ ਜੀ ਬਾਰੇ ਕੀ ਬੋਲਦਾ ਜੇਕਰ ਉਹ ਲੇਡੀ ਜੀ ਸਖਤ ਨਹੀਂ ਸਾਡੀਆਂ ਤੇ ਫੇਰ ਅਸੀਂ ਇਹਨਾਂ ਨੂੰ ਫੋੜਿਆਂ ਤੇ ਲਾਉਣਾ ਇਹਨਾਂ ਨੂੰ ਰਗੜ ਕੇ ਐਮਐਲਏ ਨੂੰ ਇਸ ਕਰਕੇ ਸਾਡੀ ਬੇਨਤੀ ਹੈ ਕਿ ਐਮਐਲਏ ਬਲਕਾਰ ਸਿੰਘ ਨੂੰ ਸਸਪੈਂਡ ਕਰੋ ਤੇ ਅੱਗੇ ਜਿਹੜੀ ਕਾਰਵਾਈ ਬਣਦੀ ਹੈ ਉਹ ਕਰੋ ਤੇ ਮੈਂ ਚੇਅਰਪਰਸਨ ਨੂੰ ਵੀ ਲੇਡੀ ਜਿਹੜੇ ਚੇਅਰਪਰਸਨ ਹੈ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਮਐਲਏ ਬਲਕਾਰ ਸਿੰਘ ਤੇ ਪਰਚਾ ਵੀ ਦਰਜ ਕਰੋ ਤੇ ਨਾਲ ਉਹਨੂੰ ਸੈਸ਼ਨ ਦੇ ਵਿੱਚੋਂ ਬੀ ਸਸਪੈਂਡ ਕਰੋ ਇੱਥੇ ਤੇ ਬਾਕੀ ਰਹਿ ਗਈ ਗੱਲ ਮੈਂ ਹੋਰ ਵੀ ਤੁਹਾਨੂੰ ਦੱਸ ਦਿੰਦਾ ਕਿ ਡੇਢ ਸਾਲ ਤੁਹਾਡਾ ਬਕਾਇਆ ਹੈਗਾ ਤੇ ਤੁਹਾਡਾ ਕੰਮ ਚੱਲ ਪਿਆ ਕਿਉਂਕਿ ਮੇਰੇ ਕੋਲੇ ਇੱਕ ਰਿਕਾਰਡਿੰਗ ਪਈ ਹੈ ਕਿਸੇ ਚੇਅਰਮੈਨ ਵੀ ਹੁਣ ਸਾਹਿਬ ਚੇਅਰਮੈਨ ਆ ਉਹ ਨੇੜੇ ਹੀ ਆ ਉੱਥੇ ਬਣਦਾ ਜਿਹੜਾ ਨੇੜੇ ਹੀ ਹਲਕਾ ਐ ਐਮ ਐਲ اے ਉਹਦੀ ਇੱਕ ਮੇਰੇ ਕੋਲ ਰਿਕਾਰਡਿੰਗ ਪਈ ਐ ਐਸ ਐਚਓ ਬਾਜਾਖਾਨਾ ਨਾ ਤੇ ਉਹ ਸਿੱਧੀ ਡਾਇਰੈਕਟ ਗੱਲ ਕਰ ਰਿਹਾ ਵੀ ਐਨੇ ਕੁ ਲੈ ਲੈ ਯਾਰ ਮੇਰਾ ਹਿੱਸਾ ਰੱਖ ਲਈ ਸੈਟਿੰਗ ਵਾਲੀ ਵੀਡੀਓ ਰਿਕਾਰਡਿੰਗ ਮੇਰੇ ਕੋਲੇ ਪਈ ਐ ਸੀ ਪਾਉਂਦੇ ਨਹੀਂ ਠੀਕ ਹੈ ਤੁਹਾਡੇ ਐਮਐਲਏ ਦਾ ਬਹੁਤ ਮਾੜਾ ਹਾਲ ਹੈ ਟ੍ਰੈਫਿਕ ਅਨਚਾਰਜਾਂ ਤੋਂ ਪੈਸੇ ਲੈਣ ਲੱਪੇ ਇਹ ਐਸਐਚਓ ਤੋਂ ਪੈਸੇ ਇਹ ਲੈ ਰਹੇ ਆ ਤਹਿਸੀਲਦਾਰਾਂ ਤੋਂ ਪੈਸੇ ਇਹ ਲੈ ਰਹੇ ਆ ਡੀਐਸਪੀਆਂ ਤੱਕ ਪੈਸੇ ਲੈ ਰਹੇ ਆ ਇੱਕ ਡੀਐਸਪੀ ਨੂੰ ਲੋਨ ਦੇ 5 ਲੱਖ ਰੁਪਇਆ ਲੈ ਰਹੇ ਆ ਮੰਗ ਰਹੇ ਤੇ ਉਸ ਤੋਂ ਬਾਅਦ ਕਹਿੰਦੇ ਵੀ ਮਹੀਨੇ ਬਾਅਦ ਕੀ ਦੇਵੇਗਾ ਜੇ ਤੁਸੀਂ ਲੈਣੀ ਐ ਰਿਕਾਰਡਿੰਗ ਉਹ ਵੀ ਆਪਾਂ ਵਾਇਰਲ ਕਰ ਦਾਂਗੇ ਕਿਤੇ ਡੀਐਸਪੀ ਦੀ ਰਿਕਾਰਡਿੰਗ ਹੈ ਪਰ ਮੇਰੇ ਸੀਨੀਅਰ ਆ ਉਹ ਮੈਂ ਉਹਨੂੰ ਵਾਇਰਲ ਨਹੀਂ ਕਰ ਸਕਦਾ ਮੇਰੇ ਸੀਨੀਅਰ ਆ ਹੋ ਇਸ ਕਰਕੇ ਤੁਹਾਡੇ ਐਮਐਲਏ ਦਾ ਐਡਾ ਮਾੜਾ ਹਾਲ ਹੈ ਨਾ 1150 1200 ਤੇ ਵੀ ਆ ਗਏ ਤੁਹਾਡੇ ਐਮਐਲਏ ਕਿਉਂਕਿ ਵੇਖਿਆ ਨਹੀਂ ਸੀ ਇਹਨਾਂ ਨੇ ਕੁਝ ਕੁਝ ਵੇਖਿਆ ਨਹੀਂ ਸੀ ਨਾ ਉਹ ਕਹਿੰਦੇ ਪਾਣਾ ਛੋਟਾ ਸੀ ਭਰ ਗਿਆ ਜਿਆਦੇ ਤੇ ਇਸ ਕਰਕੇ ਜੇਕਰ ਆ ਬਲਕਾਰ ਸਿੰਘ ਵਾਲੀ ਗੱਲ ਹੁੰਦੀ ਨਾ ਕਿਸੇ ਕਾਂਗਰਸ ਦਾ ਕੋਈ ਐਮਐਲਏ ਕਾਲੀਦਲ ਦਾ ਹੁੰਦਾ ਤਾਂ ਇਹ ਸੰਭਾਲ ਜਾਣੀ ਸੀ ਤੂੰ ਕਾਹਦਾ ਐਮਐਲਏ ਆ ਅਡੀ ਰਿਕਾਰਡਿੰਗ ਹੀ ਆਉਂਦੇ ਪਿੱਛੇ ਬੈਠੇ ਬੰਦੇ ਤੋਂ ਕਰਾਈ ਜਾਣਾ ਤੈਨੂੰ ਸ਼ਰਮ ਆਉਣੀ ਚਾਹੀਦੀ ਬਲਕਾਰਸਾਂ ਤੇਰੇ ਤੇ ਪਰਚਾ ਵੀ ਹੋਣਾ ਚਾਹੀਦਾ ਤੇ ਤੈਨੂੰ ਸਸਪੈਂਡ ਕਰਨਾ ਚਾਹੀਦਾ ਐਮਐਲਏ ਸ਼ਖਤੋਂ ਕਿਉਂਕਿ ਤੂੰ ਕਾਬਿਲ ਹੀ ਨਹੀਂ ਤੂੰ ਇਹ 60 70 ਲੱਖ ਰੁਪਈਆ ਜਿਹੜਾ ਖਾਰਿਆਂ ਦਾ ਲੈਂਦਾ ਸੀ ਨਾ ਹੁਣ ਤੈਨੂੰ ਟੈਚੀ ਪਹੁੰਚ ਲਾਪੇ ਤੇ ਹੁਣ ਤੇਰਾ ਦਿਮਾਗ ਖਰਾਬ ਹੋ ਚੁੱਕਿਆ ਬਸ ਇੰਦੀ ਕੀ ਬੇਨਤੀ ਕਰਨੀ ਸੀ ਕਲਤਾਰ ਸਿੰਘ ਸੰਧਵਾ ਜੀ ਜੇ ਮੇਰੀ ਵੀਡੀਓ ਮੇਰੇ ਖਾਲ ਤੁਸੀਂ ਸੁਣਦੇ ਹੋ ਹੁੰਨੇ ਆ ਤੇ ਪਲੀਜ਼ ਮਲਕਾਰ ਸਿੰਘ ਤੇ ਕਾਰਵਾਈ ਕਰਾਓ ਨਹੀਂ ਰਾਮਗੜੀਏ ਬਰਾਦਰੀ ਤੁਹਾਡੇ ਸਾਰੀ ਖਿਲਾਫ ਖੜੂ ਹੋਊਗੀ ਕਿਉਂਕਿ ਤੁਸੀਂ ਮਾਲਵਾ ਨਾਲ ਹੀ ਲਿੰਕ ਰੱਖਦੇ ਹੋ ਕੋਟਕਪੂਰੀ ਤੋਂ ਐਮਐਲਏ ਹੋ ਤੇ ਕੱਲ ਨੂੰ ਲੈਕਚਰ ਵੀ ਸਤਾਈ ਵਾਲਾ ਆਉਣਾ ਬਸ ਇੰਨੀ ਕੀ ਬੇਨਤੀ ਕਰ ਰਹੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ